ਆਹ ਸਾਰਾ ਪਾਣੀ ਜਿੰਨਾ ਵੀ ਹੈ ਲੋਹਾ ਮੰਡੀ ਜਾ ਰਿਹਾ ਜੀ। ਪਾਣੀ ਉੱਥੋਂ ਕੱਢਿਆ ਸੀ ਜਿਹੜਾ ਤੁਹਾਨੂੰ ਵੀਡੀਓ ਭੇਜੀ ਅੱਗੇ ਵਾਲੀ। ਆ ਭਾਜੀ ਹੁਣੀ ਆਏ ਹੋਏ ਆ, ਦੇਖੋ ਹਾਈਵੇ ਤੋਂ। ਆ ਬਜ਼ੁਰਗ ਨਾਲ ਆ ਇਹਨਾਂ ਦੇ। ਹਾਈਵੇ 'ਚੋਂ ਸਾਰਾ ਪਾਣੀ ਕੱਢ ਕੇ ਆ ਦੇਖੋ, ਆ ਲੋਹਾ ਮੰਡੀ ਦੀ ਐਂਟਰਿੰਗ ਤੇ ਜਾਂਦਾ ਪਿਆ। ਆ ਵੀ ਸੜਕ ਉੱਚੀ ਬਣੀ ਹੈ। ਆ ਦੇਖੋ, ਸਾਰਾ ਪਾਣੀ ਲੋਹਾ ਮੰਡੀ ਚੱਲ ਜਾਣਾ ਆ। ਦੇਖੋ ਜੀ, ਅਸੀਂ ਲੋਹਾ ਮੰਡੀ ਦੇ ਵਸਨੀਕ ਆ ਜੀ। ਸਾਡੀਆਂ ਲੋਹਾ ਮੰਡੀ ਦੀ ਦੁਕਾਨਾਂ ਆ। ਇਹ ਪਾਣੀ ਨੇ ਸਾਡਾ ਬੇੜਾ ਗਰਕ ਕਰਨਾ ਆ। ਅੱਗੇ ਦੁਕਾਨਾਂ ਤੇ ਗਾਹਕ ਨਹੀਂ ਹੈਗਾ, ਲੋਕੀ ਇਹਦੇ ਕਰਕੇ ਪਰੇਸ਼ਾਨ ਇੰਨੇ ਆ। ਸਾਡੇ ਬਾਰਿਸ਼ ਦਾ ਪਾਣੀ ਅੱਗੇ ਨਹੀਂ ਰੁਕਦਾ, ਅਸੀਂ ਬਹੁਤ ਪਰੇਸ਼ਾਨ ਆ। ਇੱਥੇ ਕਾਪੀ ਦੀ ਨੋਟ ਕਰਕੇ ਲੈ ਜਾਂਦੇ ਆ, ਹਾਂਜੀ ਇੱਥੇ ਬੋਰ ਕਰਾਂਗੇ, ਇੱਥੇ ਕੀ ਕਰਾਂਗੇ, ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਕਰਨਾ। ਸੁੱਤੇ ਪਏ ਆ, ਸਾਰੀ ਕਾਰਪੋਰੇਸ਼ਨ ਸੁੱਤੀ ਪਈ ਆ, ਹਾਈ ਪੈਟਰੋਲਿੰਗ ਸੁੱਤੀ ਪਈ ਆ। ਇਹਨਾਂ ਨੂੰ ਚਾਹੀਦਾ, ਜੇ ਇਹ ਸੁੱਤੇ ਰਹੇ ਤਾਂ ਅਸੀਂ ਜਾਗ ਜਾਣਾ, ਮੁੜ ਕੇ ਇਹਨਾਂ ਨੇ ਔਖੇ ਹੋ ਜਾਣਾ।
ਵੀਡੀਓ ਦਿਖਾ ਦਈਏ।
ਮੈਡਮ, ਆ ਤੁਹਾਡੇ ਆਏ ਆ ਬੰਦੇ ਪੈਟਰੋਲਿੰਗ ਵਾਲੇ, ਤੇ ਆ ਬੰਦੇ ਮੁਲਾਜ਼ਮ ਵਿਚਾਰੇ ਲੱਗੇ ਹੋਏ ਨਾਲ। ਆਪ ਇਹਨਾਂ ਨੇ ਪੈਪ ਪਾਇਆ ਸੀਗਾ ਜੀ, ਦੇਖੋ ਪੈਪ ਪਾ ਕੇ ਨਾ ਦੁਕਾਨਾਂ 'ਚ ਪਾਣੀ ਕਰ ਦਿੱਤਾ ਜੀ ਸਾਰਾ। ਆ ਸਾਰੇ ਦੁਕਾਨਦਾਰ ਬੰਦੇ ਖੜੇ ਆ, ਆ ਪਾਣੀ ਬੰਦੇ ਦੁਕਾਨਦਾਰ ਖੜੇ ਆ ਸਾਰੇ। ਆ ਦੇਖੋ, ਸੁੱਤੇ ਪਏ ਸੀ ਸਾਰੇ, ਘਰੋਂ ਉੱਠ ਕੇ ਆਏ ਆ। ਆ ਦੇਖੋ, ਆ ਸਾਰਾ ਪਾਣੀ ਪਾਤਾ ਜੀ ਲੋਹਾ ਮੰਡੀ 'ਚ।
ਗੋਲ ਚੌਂਕ ਦੀ ਜਾ ਕੇ ਪਾਣੀ ਕਿੱਦਾਂ ਜਾਂਦਾ, ਬੰਨ੍ਹ ਟੁੱਟਿਆ ਹੁੰਦਾ।
ਆ ਬੰਦੇ ਆਏ ਤੁਹਾਡੇ ਨਾਲ ਸਾਰੇ। ਭਾਈ, ਨਾਮ ਕੀ ਤੁਹਾਡਾ?
ਮੁੜ ਕੇ ਪਾਣੀ ਕਿੱਥੇ ਜਾਣਾ?
ਕੀ ਤੁਹਾਡੀ ਡਿਊਟੀ ਕੀ ਆ? ਹਾਂਜੀ, ਇੱਧਰ ਦੇਖੋ ਮਾੜਾ। ਹਾਂਜੀ, ਹਾਂਜੀ। ਲੋ ਜੀ, ਆ ਪਾਣੀ ਇੱਧਰੋਂ ਆ ਰਿਹਾ, ਦੇਖੋ, ਆ ਦੇਖੋ, ਗੰਗਾ ਇੱਧਰੋਂ ਵਹਿ ਰਹੀ ਆ, ਦੇਖੋ, ਆ ਲੋ, ਵਹਿ ਕੇ ਸਾਰਾ ਲੋਹਾ ਮੰਡੀ ਦਾ ਬੇੜਾ ਗਰਕ ਹੋ ਰਿਹਾ ਹੈ। ਇਹ ਬੇੜਾ ਗਰਕ ਕਰਨ ਚ ਸਿਰਫ ਲੋਹਾ ਮੰਡੀ ਦੇ ਬੰਦਿਆਂ ਦਾ ਹੀ ਬੇੜਾ ਗਰਕ ਹੋ ਜਵੇ ਕਹਿੰਦੇ। ਆ ਲੋ ਫੜੋ, ਦੇਖੋ, ਇਹ ਪਾਣੀ ਸਾਡੇ ਵੱਲ ਛੱਡਤਾ ਇਹਨਾਂ ਨੇ ਸਾਰਾ। ਇਹ ਬੰਦੇ ਬੋਲਦੇ ਨਹੀਂ ਹੈਗੇ, ਤੇ ਜਦੋਂ ਇਹ ਬੋਲਣ ਲੱਗੇ ਤਾਂ ਫਿਰ ਮੁੜ ਕੇ ਕੰਮ ਖਰਾਬ ਹੋ ਜਾਣਾ। ਇੱਧਰ ਮੋੜੋ, ਆਹ ਦੇਖੋ ਪਾਣੀ, ਆਹ ਦੇਖੋ ਜੀ ਪਾਣੀ, ਆਹ ਦੇਖੋ, ਆਹ ਦੇਖੋ ਜੀ, ਆਹ ਵੀਡੀਓ ਜਿਹੜੀ ਆ, ਆਹ ਲੋ, ਆਹ ਸਾਡੇ ਪੈਰ ਡੁੱਬੇ ਪਏ ਆ। ਆਹ ਦੇਖੋ, ਆਹ ਪਾਣੀ ਆ ਰਿਹਾ ਲੋਹਾ ਮੰਡੀ ਦੇ ਵਿੱਚ, ਆਹ ਸਾਡੇ ਪੈਰ ਡੁੱਬੇ ਹੋਏ ਆ। ਆਹ ਦੇਖੋ, ਸਮੁੰਦਰ ਚੱਲ ਰਿਹਾ, ਆਹ ਦੇਖੋ, ਤੇ ਪਾਣੀ ਸਾਰਾ ਇਹਨਾਂ ਨੇ ਸਾਡੇ ਵੱਲ ਤੋਰ ਦਿੱਤਾ ਆ ਕਿ ਪਾਣੀ ਆ ਸੜਕ ਉੱਚੀ ਕਰਤੀ ਆ, ਸੜਕ ਬਣੀ ਨਵੀਂ। ਆਹ ਦੇਖੋ, ਜੇਕੇ ਢਾਬੇ ਵਾਲਾ ਪਾਣੀ, ਜਿੰਨਾ ਵੀ ਪਾਣੀ ਹੈ, ਸਾਰਾ ਲੋਹਾ ਮੰਡੀ ਵੱਲ ਤੋਰਤਾ ਇਹਨਾਂ ਨੇ। ਇਹਨਾਂ ਨੂੰ ਪੈਪ ਪਾਉਣ ਦੀ ਲੋੜ ਨਹੀਂ ਹੈਗੀ ਕੋਈ ਵੀ, ਇਹ ਸਿਰਫ ਇਹ ਖਾਨਾ ਪੂਰਤੀ ਕਰ ਰਹੇ ਆ। ਦੇਖੋ, ਇਹ ਕਾਰਪੋਰੇਸ਼ਨ ਦੀ ਨਲਾਇਕੀ ਆ। ਦੇਖੋ, ਆ ਪਾਣੀ ਆ ਰਿਹਾ। ਚਲੋ ਜੀ, ਅੱਗੇ ਚਲੋ, ਦਿਖਾਓ ਇਹਨਾਂ ਨੂੰ। ਇਹ ਕਹਿੰਦੇ ਸੁੱਤੇ ਪਏ ਇਹਨਾਂ ਦੇ ਸਾਰੇ ਜਿੰਨੇ ਵੀ ਵਪਾਰੀ ਹੈਗੇ ਆ, ਕਿ ਇਹਨਾਂ ਦਾ ਬੇੜਾ ਗਰਕ ਹੋ ਜਾਵੇ ਸੁੱਤੇ ਪਿਆਂ ਦਾ। ਸਵੇਰੇ ਇਹਨਾਂ ਨੂੰ ਪਤਾ ਲੱਗੇ ਕਿ ਕਰੋੜਾਂ ਨੁਕਸਾਨ ਹੋ ਗਿਆ ਮੰਡੀ ਦਾ। ਆਹ ਦੇਖੋ ਪਾਣੀ, ਇਹ ਕਾਰਪੋਰੇਸ਼ਨ ਦਾ ਹਾਲ ਆ, ਕਾਰਪੋਰੇਸ਼ਨ ਇਹ ਫਗਵਾੜੇ ਦੀ ਹਾਲ ਆ, ਫਗਵਾੜੇ ਦਾ। ਆਹ ਦੇਖੋ ਪਾਣੀ, ਮੀਂਹ ਨਹੀਂ ਹੈਗਾ ਹਾਲੇ, ਆਹ ਦੇਖੋ।